ਆਵਾਜ਼ ਤੁਹਾਡੀਆਂ ਸਟੇਜਾਂ ਦੇ ਗੂੰਜਦੀ ਆ ਤੁਹਾਡੇ ਪਿੰਡਾਂ 'ਚ ਗੂੰਜਦੀ ਆ ਤੁਹਾਡੇ ਸ਼ਹਿਰਾਂ 'ਚ ਗੂੰਜਦੀ ਆ ਇਹ ਆਵਾਜ਼ ਪਾਰਲੀਮੈਂਟ 'ਚ ਵੀ ਆਈ ਗੂੰਜੂਗੀ ਇੰਨਾ ਵਾਦਾ ਜਿੰਦਰੀ 'ਚ ਕਦੇ ਪਸਤਾਵਾ ਨਹੀਂ ਹੋਊਗਾ ਕਹਿੰਦਾ ਰਾਸਤਾ ਨਹੀਂ ਪੱਲੇ ਤੋਂ ਐ ਜੇ ਮੈਂ ਐਮਐਲਏ ਬਣਨਾ ਹੁੰਦਾ ਨਾ ਇੰਨੇ ਬੰਦੇ ਖੜੇ ਹੁਣ ਕਿੰਨੇ ਬੰਦੇ ਨੇ ਪਤਾ ਤੁਹਾਨੂੰ ਹਾਜ਼ਰ ਨਾਲ ਜਾਣ ਕੇ ਕਹਿੰਦਾ ਹਰ ਬੰਦੇ ਦੇ ਰੱਬ ਦੇ ਪਰਮਾਤਮਾ ਪਸਦਾ ਭਵੰਤਮਾਨ ਵੱਲੋਂ 5 ਟਿਕਟਾਂ ਦੀ ਆਫਰ ਸੀ ਵੀ 5 ਬੰਦੇ ਖੜੇ ਕਰ ਲਾ ਮੈਂ ਕਿਹਾ ਬਾਈ ਨਹੀਂ ਤੂੰ ਜਿਤਨਾ ਮੁੰਡਾ ਲੇ ਵਾਲਾ ਪਿੱਟ ਪੰਜਾਬ ਵਾਲਾ ਇਹ ਬਾਈ ਦੀਆਂ ਵੋਟਾਂ ਤੋਂ ਪਹਿਲਾਂ ਦੀ ਗੱਲ ਕਰਦਾ ਮੈਂ ਅੱਜ ਵੀ ਸਾਰੀਆਂ ਤਰ੍ਹਾਂ ਦੋਨੇ ਜਾਤੀ ਜੋੜ ਲੈ ਸਾਡੇ ਵੱਲੋਂ ਆ ਜਾ ਪਾਰਟੀ ਮਰ ਵੋਟਾਂ ਹੁੰਦੀਆਂ ਕਾਡਰ ਹੁੰਦਾ ਧਰਚਾ ਹੁੰਦਾ ਇਕੱਲੇ ਨੂੰ ਵੋਟ ਨਹੀਂ ਪਾਉਣੀ ਮੈਂ ਕਹਿੰਦਾ ਨਹੀਂ ਪੈਂਦੀ ਨਾ ਪਵੇ ਕਰਦਾਰ ਨਹੀਂ ਮਾਰਨਾ ਠੀਕ ਹੈ ਜੀ ਅੱਜ ਤੋਂ 50 ਸਾਲ ਪਹਿਲਾਂ ਸਰ ਸਾਰ ਪਹਿਲਾਂ ਕੌਣ ਜਾਣਦਾ ਐ ਐਮ ਐਲ ਐਮ ਪੀ ਮੁੱਖ ਮੰਤਰੀ ਪ੍ਰਧਾਨ ਮੰਤਰੀ ਕੋਈ ਨਹੀਂ ਨ ਜਾਣਦਾ 500 ਸਾਲ ਪਹਿਲਾਂ ਦੁੱਲਾ ਪੱਟੀ ਹੋਇਆ ਹਾਂਜੀ ਹੋਇਆ ਹੋਇਆ ਅੱਜ ਵੀ ਲੋੜੀਆਂ ਦੇ ਉੱਤੇ ਲੋੜੀ ਗਾਈ ਜਾਂਦੀ ਹੈ ਕਿੱਸੇ ਕਹਾਣੀਆਂ ਸੁਣਾ ਗਏ ਨੇ ਕਿਉਂਕਿ ਕਰਦਾਰ ਸੀ ਕਰਦਾਰ ਨੂੰ ਸਾਹਮਣੇ ਰੱਖ ਕੇ ਚੱਲਿਆ ਸੋਇਸੇ ਕਰਕੇ ਅਖੀਰ ਤੱਕ ਆਖਰੀ ਸਾਹ ਤੱਕ ਕਿਸੇ ਗੱਲ ਤੇ ਬਾਈ ਨਿਵਣਾ ਚੰਗਾ ਲੱਗਾ ਸਾਥ ਦੇ ਦਿਓ ਸਾਡੀ ਜਥੇਬੰਦੀ ਪਿਆਰੀ ਮਾਂ ਬੋਲੀ Yeah yep.